ਮੋਟਰਸਾਈਕਲ ਤਿਲਕ ਗਿਆ ਸਾਡਾ ਇੱਥੋਂ, ਪੁਲ ਤੋਂ ਹੀ ਡਿੱਗ ਪਏ ਵਿੱਚ।
ਸਮਾਂ ਰਹਿੰਦਿਆਂ ਪ੍ਰਸ਼ਾਸਨ ਕਿਉਂ ਨਹੀਂ ਜਾਗਦਾ? ਅਣਗਹਿਲੀ ਕਿਹਦੀ ਹੈ? ਤੁਸੀਂ ਹੁਣ ਤੱਕ ਜਦੋਂ ਦੇ ਆਏ ਹੋ, ਗਲਤੀ ਕਿਹਦੀ ਹੈ, ਕਿਸ ਡਿਪਾਰਟਮੈਂਟ ਦੀ? ਪਿਛਲੇ 1 ਸਾਲ ਤੋਂ ਚੇਅਰਮੈਨ ਸਾਹਿਬ ਪਿੱਟ ਰਹੇ ਆਪਦੀ ਸਰਕਾਰ ਦੇ ਵਿੱਚ ਕਿ ਅਸੀਂ ਇਹਦੇ ਪੁਲ ਦਾ ਆਪਦੇ ਐਮਐਲਏ ਨੂੰ ਲਿਖ ਕੇ ਦਿੱਤਾ ਹੋਇਆ।
ਮੈਂ ਕਰਕੇ ਮੋਟਰਸਾਈਕਲ ਐਂ ਡਿੱਗਾ ਸਾਈਡ ਦੇ ਨਾਲ, ਇਹ ਤਿੰਨੇ ਹੀ ਵਿੱਚ ਡਿੱਗ ਗਏ ਜੀ।
ਅੱਜ ਫਿਰ ਪਿਛਲੇ ਦਿਨਾਂ ਵਾਂਗੂ ਅੱਜ ਫਿਰ ਕੁਝ ਨਲਾਇਕ ਅਫਸਰਾਂ ਨੂੰ ਕੱਢਣ ਨੂੰ ਜੀ ਕਰਦਾ, ਅੱਜ ਫਿਰ ਸੁੱਤੇ ਹੋਏ ਵਿਭਾਗ ਨੂੰ ਕੱਢਣ ਨੂੰ ਜੀ ਕਰਦਾ। ਹਾਲਾਤ ਦੇਖੋ ਤੁਸੀਂ, ਪਿਛਲੇ ਲੰਬੇ ਸਮੇਂ ਤੋਂ ਹਰੀਕੇ ਹੈੱਡ ਤੋਂ ਨਿਕਲਦੀਆਂ ਨਹਿਰਾਂ ਸਰਹੰਦ ਤੇ ਫਿਰੋਜ਼ਪੁਰ ਫੀਡਰ ਦੇ ਉੱਤੇ ਬਹੁਤ ਥਾਵਾਂ ਤੇ ਪੁਲ ਟੁੱਟੇ ਹੋਏ ਨੇ, ਰੇਲਿੰਗ ਟੁੱਟੀ ਹੋਈ ਆ। ਲੋਕ ਰੌਲਾ ਪਾਉਂਦੇ ਨੇ, ਮੀਡੀਆ ਰੌਲਾ ਪਾਉਂਦਾ, ਪਰ ਇਹਨਾਂ ਸੁੱਤੇ ਹੋਏ ਅਫਸਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸਾਨੂੰ ਫਿਰੋਜ਼ਪੁਰ ਬੈਠਿਆਂ ਪਤਾ ਲੱਗ ਜਾਂਦਾ, ਅਸੀਂ 40 ਕਿਲੋਮੀਟਰ ਤੋਂ ਇੱਥੇ ਪਹੁੰਚ ਜਾਂਦੇ ਹਾਂ, ਪਰ ਸ਼ਰਮ ਦੀ ਨਲਾਇਕੀ ਦੀ ਗੱਲ ਇਹ ਹੈ ਕਿ ਵਿਭਾਗ ਇੱਥੇ ਨਹੀਂ ਪਹੁੰਚਿਆ। ਹਾਲਾਤ ਦੇਖੋ ਕੀ ਨੇ, ਹਾਲਾਤ ਦੇਖੋ। ਇਹ ਪੁਲ ਹੈ, ਇਸ ਪੁਲ ਦੀ ਰੇਲਿੰਗ ਪਿਛਲੇ ਕਈ ਸਾਲਾਂ ਤੋਂ ਟੁੱਟੀ ਹੋਈ ਆ, ਇਹਦੇ ਉੱਤੇ ਚਿੱਕੜ ਹੈ, ਲੋਕ ਇੱਥੋਂ ਲੰਘਦੇ ਆ ਤੇ ਨਹਿਰ 'ਚ ਡਿੱਗਦੇ ਆ। ਆਪਾਂ ਅੱਗੇ ਵੀ ਲੈ ਕੇ ਜਾਂਦੇ ਆ। ਸੋ ਆਹ ਤੁਸੀਂ ਦੇਖੋ, ਇਹ ਫਿਰੋਜ਼ਪੁਰ ਫੀਡਰ ਦਾ ਪੁਲ ਹੈ ਜਿਹਦੀ ਰੇਲਿੰਗ ਟੁੱਟੀ ਹੋਈ ਆ। ਮੈਨੂੰ ਇੱਥੋਂ ਤੁਰ ਕੇ ਲੰਘਦਿਆਂ ਵੀ ਖਤਰਾ ਲੱਗਦਾ, ਮੈਂ ਤੁਰ ਕੇ ਵੀ ਇੱਥੇ ਜਿਹੜਾ ਹੈਗਾ ਸੁਰੱਖਿਅਤ ਲੰਘਣਾ, ਮੈਨੂੰ ਲੱਗਦਾ ਕਿ ਮੈਂ ਸੁਰੱਖਿਅਤ ਲੰਘ ਨਹੀਂ ਸਕਦਾ। ਪਰ ਹਾਲਾਤ ਤੁਸੀਂ ਦੇਖੋ, ਇੱਥੋਂ ਲੋਕ ਲੰਘਦੇ ਆ। ਇਹ ਫਿਰੋਜ਼ਪੁਰ ਦੇ ਮਖੂ ਦਾ ਵਰਪਾਲ ਪਿੰਡ ਹੈ, ਵਰਪਾਲ ਪਿੰਡ ਹੈ। ਇਸ ਪੁਲ ਦੀ ਰੇਲਿੰਗ ਪਿਛਲੇ ਕਈ ਸਾਲਾਂ ਤੋਂ ਟੁੱਟੀ ਹੈ। ਇਸ ਪਾਸਿਓਂ ਚਾਰ ਜੀ ਮੋਟਰਸਾਈਕਲ ਤੇ ਬੈਠ ਕੇ ਆਉਂਦੇ ਆ, ਮੀਆਂ ਬੀਬੀ ਤੇ ਉਹਨਾਂ ਦੇ ਦੋ ਬੱਚੇ। ਮੋਟਰਸਾਈਕਲ ਐਸ ਚਿੱਕੜ ਕਰਕੇ ਤਿਲਕ ਜਾਂਦਾ ਆ ਤੇ ਉਹਨਾਂ ਦੇ ਬੱਚੇ ਇਸ ਨਹਿਰ ਦੇ ਵਿੱਚ ਰੁੜ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ ਆਪਣਾ?
ਮੈਂ ਮਾਰਕੀਟ ਕਮੇਟੀ ਚੇਅਰਮੈਨ ਮਖੂ ਕੈਪਟਨ ਨਛੱਤਰ ਸਿੰਘ, ਪਿੰਡ ਵਰਪਾਲ।
ਲਓ ਜੀ, ਸਾਡੇ ਕੋਲੇ ਸਰਕਾਰ ਦੇ ਨੁਮਾਇੰਦੇ ਆਪ ਹੀ ਆ ਗਏ ਆ, ਕਿਉਂਕਿ ਲੋਕਲ ਨੇ ਤੇ ਜਾਗਣਾ ਪੈਣਾ ਸੀ। ਹੁਣ ਜੀ ਦੱਸੋ।
ਇਹ ਪੁਲ ਅੱਜ ਦਾ ਨਹੀਂ, ਇਹ 15-20 ਸਾਲ ਤੋਂ ਟੁੱਟਿਆ ਹੋਇਆ ਹੈ, ਜੋ ਉੱਤੋਂ ਗ੍ਰਿਲ ਟੁੱਟੀ ਆ। ਬਹੁਤ ਵਾਰ ਅਸੀਂ ਪ੍ਰਸ਼ਾਸਨ ਨੂੰ ਇਹਦੀ ਗੁਹਾਰ ਲਾ ਚੁੱਕੇ ਹਾਂ। ਪਹਿਲਾਂ ਅਕਾਲੀਆਂ ਦੀ ਸਰਕਾਰ ਸੀ, ਫਿਰ ਕਾਂਗਰਸ ਦੀ, ਹੁਣ ਸਾਡੀ ਸਰਕਾਰ ਦੇ ਵਿੱਚ ਇਹ ਮਤਾ ਪੈ ਚੁੱਕਾ। ਸਭ ਕੁਛ ਕਰਦੇ ਆ, ਅੱਜ ਕਰਦੇ ਆ। ਮੈਂ ਕਈ ਵਾਰ ਇਹਦੇ ਵਿੱਚ ਕਹਿ ਚੁੱਕਾ, ਵੈਸੇ ਬਣਨਾ ਹੈਗਾ ਹੁਣ, ਬਣਨਾ ਹੁਣ ਕਦੋਂ ਆ? ਹੁਣ ਐਸਡੀਐਮ
ਕਿੰਨੀਆਂ ਕੁ ਮੌਤਾਂ ਕਰਾ ਕੇ ਬਣਨਾ, ਕਦੋਂ ਕੁ ਅੱਖਾਂ ਖੁੱਲਣ?
ਸਾਡੇ ਕੋਲੇ ਖੜਾ, ਮੌਕੇ ਤੇ ਖੜੇ ਐਸਡੀਐਮ ਸਾਹਿਬ। ਉਹਨਾਂ ਨੂੰ ਮੈਂ ਉੱਥੇ ਇਹੋ ਗੱਲ ਕਹਿ ਰਿਹਾ ਵੀ ਹੁਣ ਇਹ ਹੁਣੇ ਤਿਆਰ ਹੋ ਜਾਊਗਾ, ਜਲਦੀ ਤਿਆਰ ਕਰਾਂਗੇ।
ਤਿਆਰ ਤਾਂ ਤੁਹਾਡੇ ਐਮਐਲਏ ਸਾਹਿਬ ਨੇ ਜਾ ਕੇ ਵਿਧਾਨ ਸਭਾ 'ਚ ਰੌਲਾ ਪਾਇਆ ਸੀ ਵੀ ਮਖੂ ਵਾਲਾ ਪੁਲ ਬਣਾ ਦਿਓ, ਤੇ ਤੁਹਾਡੇ ਹੀ ਮੰਤਰੀ ਕਹਿੰਦੇ ਸੀ ਵੀ ਜਦੋਂ ਇਹ ਆਪਣੇ ਉੱਥੇ ਪਹੁੰਚਣਗੇ ਮਖੂ ਜਾਂਦਿਆਂ ਨੂੰ ਪੁਲ ਤਿਆਰ ਹੋਊਗਾ। ਅੱਜ 4 ਤੋਂ 5 ਮਹੀਨੇ ਹੋ ਗਏ, ਦੂਜਾ ਮਾਨਸੂਨ ਸੈਸ਼ਨ ਵੀ ਲੰਘ ਗਿਆ।
ਬਾਈ ਪੁਲ ਬਾਰੇ ਤੁਸੀਂ ਮਖੂ ਦੇ ਰੇਲਵੇ ਕ੍ਰਾਸਿੰਗ ਲਈ ਕਹਿ ਰਹੇ ਹੋ ਜੋ, ਉਹਦੇ ਲਈ ਮਤੇ ਕਈ ਵਾਰ ਮੀਟਿੰਗਾਂ ਹੋ ਚੁੱਕੀਆਂ ਵਾ। ਥੋੜੇ ਥੋੜੇ ਦੁਕਾਨਦਾਰ ਆ, ਉਹ ਕਹਿੰਦੇ ਨੇ ਵੀ ਅੱਧਾ ਦਾ ਮੱਲਾ ਥਾਂ ਨਹੀਂ ਛੱਡਦੇ ਅਸੀਂ ਤੁਹਾਨੂੰ। ਪੁਲ ਕਿੱਦਾਂ ਬਣੂਗਾ? ਹੁਣ ਵੀ ਇੱਥੇ ਆ ਕੇ ਬਹਿ ਗਈ ਲੇਬਰ। ਸਾਡੀ ਮੀਟਿੰਗ ਵੀ ਹੋ ਚੁੱਕੀ ਹੈ ਮੰਤਰੀਆਂ ਨਾਲ, ਵੱਡੇ ਵੱਡੇ ਅਫਸਰਾਂ ਦੇ ਨਾਲ, ਪਰ ਜਦੋਂ ਕੋਈ ਜ਼ਮੀਨ ਕਿਸੇ ਦੀ ਘੇਰ ਨਹੀਂ, ਉਹਦੇ ਲਈ ਪ੍ਰਬੰਧ ਬਣਾਉਣੇ ਪਹਿਲਾਂ ਜ਼ਰੂਰੀ ਆ, ਹਵਾ 'ਚ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਪਰ ਫਿਰ ਤੁਹਾਡੇ ਮੰਤਰੀ ਨੇ ਕਿਵੇਂ ਕਹਿ ਦਿੱਤਾ ਕਿ ਜਿੰਨਾ ਚਿਰ ਨਰੇਸ਼ ਕਟਾਰੀਆ ਨੇ ਮਖੂ ਪਹੁੰਚਣਾ, ਸਾਡੀਆਂ ਉੱਥੇ ਮਸ਼ੀਨਾਂ ਪਹੁੰਚ ਜਾਣਗੀਆਂ?
ਬਿਲਕੁਲ, ਮੈਂ ਆਦੀ ਜੀ ਸਾਡੇ ਮੰਤਰੀ ਹਰਭਜਨ ਈਟੀਓ ਸਾਹਿਬ ਨੇ ਕਿਹਾ ਸੀ ਇਹ ਗੱਲ, ਉਹਨਾਂ ਨੇ ਕਹੀ ਸੀ ਨਾ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੁਲ ਜਲਦੀ ਤਿਆਰ ਹੋ ਜਾਊਗਾ।
ਹਾਂ,
ਵੈਸੇ ਚਲੋ ਹੁਣ ਸਾਡੀ ਸਰਕਾਰ ਆ, ਅਸੀਂ ਇਹ ਵੀ ਮੈਨੂੰ ਪਤਾ ਇਸ ਗੱਲ ਦਾ 10-15 ਦੇ ਵਿੱਚ ਕੰਮ ਉਹ ਵੀ ਸ਼ੁਰੂ ਹੋਊਗਾ। ਆ ਵੀ ਜਿਹੜਾ ਉਹਨੂੰ ਪੱਕਾ ਪ੍ਰਸ਼ਾਸਨ ਦਿੰਦੇ ਕਿ ਪੱਕਾ ਬਣੇਗਾ ਹੁਣ।
ਯਾਨੀ ਕਿ ਸਰਕਾਰ ਇਹ ਸੋਚਦੀ ਹੈ ਵੀ ਜਿੰਨਾ ਚਿਰ ਕੋਈ ਦੋ ਚਾਰ ਮਰ ਜਾਣ, ਉਸ ਤੋਂ ਬਾਅਦ ਅਸੀਂ ਸ਼ੁਰੂ ਕਰਾਂਗੇ।
ਹਾਂ ਹਾਂਜੀ, ਬਿਲਕੁਲ ਨਹੀਂ। ਵੇਖੋ ਜੀ, ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ, ਹਰ ਇੱਕ ਆਪਣਾ ਜ਼ੋਰ ਲਾਉਂਦਾ। ਅਸੀਂ ਨਹੀਂ ਸਰਕਾਰ ਨੂੰ ਕਹਿੰਦੇ ਨਹੀਂ ਕਿਹਾ, ਦੱਸੋ ਕਿੰਨੀਆਂ ਡਿਮਾਂਡਾਂ ਪਾਈਆਂ ਅਸੀਂ ਲਿਖ ਲਿਖ ਕੇ, ਪਰ ਸਰਕਾਰ ਆਪਦੇ ਉੱਤੇ ਆਦੇ ਲੇਖਾ ਜੋਖਾ ਹੋਣਾ ਕਰੂਗਾ, ਕੰਮ ਹੋਊਗਾ, ਕੰਮ ਹੋਏਗਾ, ਵਧੀਆ ਕੰਮ ਕਰ ਰਹੀ ਸਰਕਾਰ, ਪਰ ਇਹ ਵੀ ਹੋਊਗਾ ਜਲਦੀ ਹੋਊਗਾ।
ਦੇਖੋ, ਤੁਸੀਂ ਚੇਅਰਮੈਨ ਹੋ, ਤੁਹਾਨੂੰ ਕਹਿਣਾ ਹੀ ਪੈਣਾ ਕਿ ਸਰਕਾਰ ਵਧੀਆ ਕੰਮ ਕਰ ਰਹੀ ਹੈ, ਪਰ ਇੱਥੇ ਦੋ ਮਰੇ ਆ, ਉਹਨਾਂ ਦਾ ਜਵਾਬ ਕੌਣ ਹੈ?
ਬਿਲਕੁਲ ਜੀ, ਦੋ ਮਰੇ ਜੀ, ਮਾਸੂਮ ਬੱਚੇ ਮਰੇ ਆ, ਮੇਰੇ ਬਿਲਕੁਲ ਗੁਆਂਢੀ ਆ।
ਜਵਾਬਦੇਹ ਕੌਣ ਹੈ?
ਚੰਗੀ ਤਰ੍ਹਾਂ ਮੈਂ ਪੋਸਟ ਵੀ ਪਾਈ ਆ ਸਵੇਰੇ, ਚੰਡੀਗੜ੍ਹ ਪਾਈ ਉਹਨਾਂ ਦੀ ਨਾਂ ਲਿਖ ਕੇ ਬੱਚਿਆਂ ਦੀ। ਸਾਨੂੰ ਦੁੱਖ ਇਸ ਚੀਜ਼ ਦਾ ਬਹੁਤ ਆ, ਛੋਟੇ ਛੋਟੇ ਬੱਚੇ, ਉਹਨਾਂ ਕੀ ਵੇਖਿਆ ਅਜੇ ਤੀਕ ਦੁਨੀਆ ਦਾ, ਪਰ ਉਹ ਜੋ ਚਲੇ ਗਏ ਆ, ਸਾਡੇ ਕੋਲੋਂ ਜਿੰਨੀ ਵੀ ਮਦਦ ਹੋਊਗੀ ਇਹਨਾਂ ਦੀ ਅਸੀਂ ਆਪ ਪ੍ਰਸ਼ਾਸਨ ਨੂੰ ਮਦਦ ਕਰਾਂਗੇ। ਜੋ ਚਲੇ ਗਏ ਉਹ ਤਾਂ ਚਲੇ ਗਏ।
ਬਹੁਤ ਚੰਗੀ ਗੱਲ ਆ, ਤੁਸੀਂ ਮਦਦ ਦੀ ਗੱਲ ਕੀਤੀ ਹੈ, ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਇਹ ਜਿਹੜੇ ਪੁਲ ਨੇ ਪਿਛਲੇ ਤੁਸੀਂ ਲੰਮੇ ਸਮੇਂ ਤੋਂ, ਇਹ ਤੁਹਾਡਾ ਪਿੰਡ ਇੱਥੋਂ ਕਿੰਨੀ ਦੂਰ ਆ?
ਹਾਂਜੀ ਹਾਂਜੀ, ਆ ਜੀ 1 ਕਿਲੋਮੀਟਰ ਵੀ।
1 ਕਿਲੋਮੀਟਰ ਤੇ, ਯਾਨੀ ਤੁਸੀਂ ਮੌਤ ਦੇ ਸਾਏ 'ਚ ਹੀ ਰਹਿੰਦੇ ਹੋ। ਤੁਸੀਂ ਵੀ ਲੰਘਦੇ ਹੋ ਇੱਥੋਂ?
ਬਿਲਕੁਲ ਜੀ, ਮੈਂ ਗੱਡੀ ਲੈ ਕੇ ਰੋਜ਼ ਲੰਘਦਾ ਇੱਥੋਂ ਜੀ। ਮੈਂ ਕੱਲ ਸਵੇਰੇ ਕਰਾਇਆ ਮਰਾ ਗਿਆ ਟਰੈਕਟਰ ਤੋਂ, ਆਪ ਮਿੱਟੀ ਸਾਫ਼ ਕਰਾਈ। ਮੈਂ ਇਦਾਂ ਨਹੀਂ ਯਾਰ, ਗੰਦ ਪਿਆ ਵਾ, ਕੀ ਕਹਿ ਸਕਦੇ ਹੋਰ ਅਸੀਂ।
ਕੀ ਤੁਸੀਂ ਹੁਣ ਇਸ ਟਾਈਮ ਨੁਮਾਇੰਦੇ ਹੋ ਸਰਕਾਰ ਦੇ ਵਿੱਚੋਂ, ਚੇਅਰਮੈਨ ਹੋ ਮਾਰਕੀਟ ਕਮੇਟੀ ਮਖੂ ਦੇ, ਤੇ ਤੁਸੀਂ ਮੈਨੂੰ ਇਹ ਦੱਸੋ ਵੀ ਸਰਕਾਰ ਤੱਕ ਕੀ ਇਹ ਕੋਈ ਗੱਲ ਪਹੁੰਚੂਗੀ?
ਬਿਲਕੁਲ ਜੀ, ਬਿਲਕੁਲ, ਯੈਸ, ਹਾਂਜੀ।
ਭਾਈ ਆਹ ਕੀਮੇ ਵਾਲੇ ਵਾਲਾ ਪੁਲ ਹੈ, ਉਹ ਵੀ ਪਿਛਲੇ ਲੰਮੇ ਸਮੇਂ ਤੋਂ ਟੁੱਟਾ, ਉਹ ਵੀ ਮੌਤ ਦੇ ਸਾਏ ਚੋਂ ਲੰਘਦੇ ਆ, ਵੀ ਭਾਈ ਤੁਸੀਂ ਰਾਜਸਥਾਨ ਸਰਕਾਰ ਨਾਲ ਗੱਲ ਕਰੋ ਤੇ ਸਾਡੇ ਪੁਲ ਤਾਂ ਬਣਾਓ, ਸਾਡਾ ਫ੍ਰੀ ਪਾਣੀ ਲੈ ਕੇ ਜਾ ਰਹੇ ਹੋ।
ਵੇਖੋ ਜੀ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਸਾਲ ਪਹਿਲਾਂ ਅਸੀਂ ਇਹ ਮੈਂ ਆਪਦੇ ਐਮਐਲਏ ਨਰੇਸ਼ ਕਟਾਰੀਆ ਜੀ ਨੂੰ ਲਿਖ ਕੇ ਦਿੱਤਾ ਸੀ ਕਿ ਆਹ ਕੰਮ ਹੋਣਾ ਚਾਹੀਦਾ। ਉਹਨਾਂ ਸੰਸਦ ਦੇ ਵਿੱਚ ਬੋਲਿਆ ਵੀ, ਤੁਸੀਂ ਸੁਣਿਆ ਵੀ ਹੋਊਗਾ। ਉਸ ਟਾਈਮ ਵੀ ਸਾਡੇ ਮੰਤਰੀ ਸਾਹਿਬ ਹਰਭਜਨ ਈਟੀਓ ਸਾਹਿਬ, ਉਹਨਾਂ ਕਿਹਾ ਜੀ ਇੱਕ ਵਰਪਾਲ ਦਾ ਪੁਲ ਤੇ ਇੱਕ ਝਾਮਕੇ ਦਾ ਪੁਲ, ਇਹ ਦੋਨਾਂ ਦੇ ਵਿੱਚ ਗਰਿੱਲ ਲੱਗ ਜਾਊਗੀ। ਹੁਣ ਮਹਿਕਮਾ ਕਿੱਥੇ ਖੜਾ, ਕੀ ਨਹੀਂ ਖੜਾ, ਐਸਡੀਐਮ ਸਾਹਿਬ ਆਇਆ ਕਲੀਅਰ ਕਰਨਗੇ, ਮੈਂ ਸਾਰਾ ਕੁਝ ਉਹਨੂੰ ਦੱਸਤਾ। ਧੰਨਵਾਦ ਇੰਨੀਆਂ ਗੱਲਾਂ।
ਪਿਛਲੇ 1 ਸਾਲ ਤੋਂ ਚੇਅਰਮੈਨ ਸਾਹਿਬ ਪਿੱਟ ਰਹੇ ਆਪਦੀ ਸਰਕਾਰ ਦੇ ਵਿੱਚ ਕਿ ਅਸੀਂ ਇਹਦੇ ਪੁਲ ਦਾ ਆਪਦੇ ਐਮਐਲਏ ਨੂੰ ਲਿਖ ਕੇ ਦਿੱਤਾ ਹੋਇਆ।
ਗਏ, ਕਹਿੰਦੇ ਰੇਲਿੰਗ ਦਾ ਕੰਮ ਅਸੀਂ ਹੁਣੇ ਸਟਾਰਟ ਕਰਵਾਵਾਂਗੇ। ਅਸੀਂ ਉਹਨਾਂ ਨੂੰ ਇੰਨੀ ਗੱਲ ਕਹੀ, ਐਸਡੀਐਮ ਸਾਹਿਬ ਨੂੰ ਵੀ ਹੁਣੇ ਗੱਲ ਕਹੀ ਆ ਕਿ ਜੇ ਸਾਡਾ
ਉਹ ਵੀਰ ਇੱਧਰ ਤੋਰ ਯਾਰ, ਡਿੱਗਣਾ ਕੀ ਕਰਦਾ ਤੂੰ?
ਕੰਮ ਨਾ ਇੱਥੋਂ ਦਾ ਅੱਜ ਚੱਲਿਆ ਤੇ ਸਾਡਾ ਬਈ ਇੱਥੇ ਪੁਲ ਅਸੀਂ ਇੱਦਾਂ ਰੋਕਾਂਗੇ, ਇੱਥੋਂ ਤੱਕ ਹੋਇਆ ਕਿ ਕਟਾਰੀਆ ਸਾਹਿਬ ਦੀ ਕੋਠੀ ਦਾ ਘਿਰਾਓ ਵੀ ਕਰਾਂਗੇ ਜੀ।
ਬਿਲਕੁਲ ਘਿਰਾਓ ਕਰਨਾ ਚਾਹੀਦਾ। ਇਹ ਨੁਮਾਇੰਦੇ ਅਸੀਂ ਤਾਂ ਚੁਣਦੇ ਹਾਂ ਕਿ ਸਾਡੀਆਂ ਮੁਸੀਬਤਾਂ ਦਾ ਹੱਲ ਹੋਣ। ਇਹਨਾਂ ਨੂੰ ਅਸੀਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾ ਕੇ ਉੱਥੇ ਪਕੌੜੇ ਖਾਣ ਨਹੀਂ ਭੇਜਦੇ, ਅਸੀਂ ਭੇਜਦੇ ਹਾਂ ਕਿ ਸਾਡੇ ਮਸਲੇ ਹੱਲ ਹੋਣ। ਜਨਾਬ, ਤੁਸੀਂ ਕੀ ਕਹੋਗੇ? ਤੁਹਾਡਾ ਕਿਹੜਾ ਪਿੰਡ ਆ?
ਸਾਡਾ ਪਿੰਡ ਜੀ ਚਿਰਾਗ ਵਾਲੀ, ਦੇਖੋ ਬਿਲਕੁਲ ਕਿਲੋਮੀਟਰ ਤੇ ਆ।
ਅੱਛਾ, ਹਾਂ
ਅਸੀਂ ਲੰਘਦੇ ਆ, ਬਹੁਤ ਔਖੇ ਲੰਘਣੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗੀ। ਆਪਾਂ ਨੇ ਰਾਜਸਥਾਨ ਦਾ ਪੁਲ ਕੀਮੇ ਵਾਲਾ ਨਹੀਂ ਬਣਦਾ ਪਿਆ। ਇਹ ਵੇਖੋ, ਇਹ ਤਾਂ ਪੰਜਾਬ ਦਾ ਨਾ, ਪੰਜਾਬ ਸਰਕਾਰ ਦਾ ਏ।
ਹਾਂ, ਇਹ ਪੰਜਾਬ ਸਰਕਾਰ ਦਾ?
ਹਾਂ, ਪੰਜਾਬ ਸਰਕਾਰ ਦਾ।
ਅੱਛਾ, ਨਹੀਂ ਇਹਦੇ ਵਿੱਚ ਇਹ ਪੰਜਾਬ ਦਾ ਕਿਵੇਂ ਆ, ਮੈਨੂੰ ਮਾੜੀ ਡਿਟੇਲ ਦੱਸੋ।
ਪੰਜਾਬ ਸਰਕਾਰ ਜ਼ਮੀਨ ਪੰਜਾਬ ਸਰਕਾਰ ਦੀ, ਨਹਿਰ ਪੰਜਾਬ ਸਰਕਾਰ ਦੀ ਫੀਡਰ ਆ।
ਨਹੀਂ, ਉਹ ਵੀ ਤਾਂ ਫਿਰੋਜ਼ਪੁਰ ਫੀਡਰ ਤੋਂ ਟੁੱਟਾ ਹੈ।
ਨਹੀਂ, ਉਹ ਨਹੀਂ, ਉਹ ਦੂਜਾ ਟੁੱਟਾ ਜੀ, ਆਹ ਰਾਜਸਥਾਨ ਦਾ।
ਅੱਛਾ।
ਉਹ ਰਾਜਸਥਾਨ ਟੁੱਟਾ ਹੈ, ਉਹ ਰਾਜਸਥਾਨ ਨੇ ਬਣਾਉਣਾ ਹੈ, ਉਹਨੇ ਪੈਸੇ ਭੇਜਣੇ ਆ। ਪਰ ਆਹ ਕੰਮ ਸਾਡੀ ਪੰਜਾਬ ਸਰਕਾਰ ਦਾ ਕਰਨ ਵਾਲਾ, ਜਿਹੜਾ ਕਰਨ ਵਾਲਾ, ਕੋਈ ਵੀ ਬਾਤ ਨਹੀਂ ਪੁੱਛਦਾ, ਕੋਈ ਨਹੀਂ, ਕੋਈ ਲੰਘਿਆ ਜਾਂਦਾ, ਕੋਈ ਜਿਵੇਂ ਕੋਈ ਸ਼ਰਾਬੀ। ਅੱਗੇ ਵੀ ਇੱਥੇ ਇੱਕ ਡਿੱਗਾ ਸੀ, ਉਹ ਉੱਥੇ ਜਾ ਕੇ ਨਿਕਲਿਆ ਜੀ ਅੱਗੇ ਜਾ ਕੇ। ਬਹੁਤ ਮੰਦੀ ਹਾਲਤ ਹੈ।
ਅੱਛਾ, ਹੋਰ ਬੰਦਾ ਵੀ ਡਿੱਗਾ ਕੋਈ?
ਅੱਗੇ ਵੀ ਡਿੱਗਾ ਤੋਂ ਪਹਿਲਾਂ ਜੀ, ਪਹਿਲਾਂ ਡਿੱਗਾ ਜੀ।
ਬੰਦੇ ਬਹੁਤ ਜ਼ਿਆਦਾ ਇੱਥੋਂ ਡਿੱਗੇ।
ਬਹੁਤ ਜ਼ਿਆਦਾ ਇੱਥੇ ਨੁਕਸਾਨ ਹੋਣ ਡਿਆ।
ਸੰਭਲ ਕੇ, ਹਾਂ।
ਬਹੁਤ ਨੁਕਸਾਨ ਹੋਣ ਡਿਆ। ਸਾਡੀ ਬੇਨਤੀ ਏ ਵੀ ਨਿੱਕੇ ਨਿੱਕੇ ਬੱਚੇ ਚਲੇ ਗਏ ਨੇ ਦੋਵੇਂ ਜੀ, ਖੌਰੇ ਕਿਵੇਂ ਨਿਕਲ ਆਏ ਆ, ਇਹ ਗੱਲ ਦਾ ਆਪਾਂ ਨੂੰ ਨਹੀਂ ਪਤਾ, ਪਰ ਮਾਲਕ ਦੀ ਚਲੋ ਘੜੀ ਨੂੰ ਨਿਕਲ ਆਏ ਨੇ। ਪਰ ਜਿਹੜਾ ਆਹ ਕੰਮ ਹੈ ਨਾ, ਇਹ ਸਰਕਾਰ ਦਾ ਹੈ। ਨਰੇਸ਼ ਕਟਾਰੀਆ ਸਾਡਾ ਐਮਐਲਏ ਬਣਿਆ ਇੱਥੋਂ ਦਾ, ਉਹ ਆਣ ਕੇ
ਆਹ ਉਹ ਥਾਂ ਆ, ਆਹ ਦੇਖੋ, ਮੈਂ ਦਿਖਾਵਾਂਗਾ ਹੌਲੀ ਆਈਂ ਕਾਕੇ। ਆਹ ਦੇਖੋ, ਆਹ ਮੋਟਰਸਾਈਕਲ ਜਿਹੜਾ, ਇੱਥੋਂ ਮੋਟਰਸਾਈਕਲ ਟੇਢਾ ਹੋ ਜਾਂਦਾ ਤਾਂ ਦੋਵੇਂ ਜੀਅ ਵੀ ਵਿੱਚ ਡਿੱਗ ਪੈਂਦੇ ਆ। ਮੋਟਰਸਾਈਕਲ ਇੱਥੇ ਜਿਹੜੀ ਥੰਮੀ ਆ ਇਹਦੇ ਨਾਲ ਅੜ ਜਾਂਦਾ, ਪਰ ਦੋਵੇਂ ਜੀਅ ਤੇ ਉਹਨਾਂ ਦੇ ਬੱਚੇ ਵਿਚਕਾਰ ਨਹਿਰ ਦੇ ਇੱਥੋਂ ਰੁੜ੍ਹ ਜਾਂਦੇ ਆ। ਬੱਚੇ ਹੁਣ ਪਤਾ ਨਹੀਂ ਕਿੱਥੇ ਆ, ਲਾਪਤਾ ਨੇ, ਬੱਚੇ ਮਿਲੇ ਨਹੀਂ ਆ। ਮਾਂ ਪਿਓ ਰੋ ਰਿਹਾ, ਪਰ ਪ੍ਰਸ਼ਾਸਨ ਦਲਾਸੇ ਦੇ ਰਿਹਾ, ਇੱਥੋਂ ਦੀ ਸਰਕਾਰਾਂ, ਇੱਥੋਂ ਦੇ ਵਿਧਾਇਕ ਦਲਾਸੇ ਦੇ ਰਹੇ ਆ, ਜਦੋਂ ਕਿ ਪਿਛਲੇ ਲੰਮੇ ਸਮੇਂ ਤੋਂ ਇੱਥੇ ਰੇਲਿੰਗ ਲਾਉਣ ਦੀਆਂ, ਇਹਨਾਂ ਪੁਲਾਂ ਨੂੰ ਬਣਾਉਣ ਦੀਆਂ ਗੱਲਾਂ ਹੋ ਚੁੱਕੀਆਂ। ਇੱਥੋਂ ਦੇ ਚੇਅਰਮੈਨ ਵੀ ਮੰਨ ਚੁੱਕੇ ਆ ਕਿ ਅਸੀਂ ਜਿਹੜਾ ਹੈਗੇ ਨਰੇਸ਼ ਕਟਾਰੀਆ ਨੂੰ ਅਸੀਂ ਲਿਖਤੀ ਦੇ ਚੁੱਕੇ ਹਾਂ ਕਿ ਸਾਡਾ ਇਸ ਪੁਲ ਦੀ ਰੇਲਿੰਗ ਹੋਣੀ ਚਾਹੀਦੀ ਆ। ਇਸ ਪਰਿਵਾਰ ਦੀ ਝੋਲੀ ਚੋਂ ਬੱਚੇ ਇਸ ਨਹਿਰ 'ਚ ਡਿੱਗੇ ਆ। ਇਹ ਵੀਰ ਨਾਲ ਆ। ਵੀਰ, ਹੋਇਆ ਕੀ ਸੀ? ਸਾਰੀ ਗੱਲ ਦੱਸ। ਕੀ ਨਾਂ ਕੀ ਤੇਰਾ? ਹੌਸਲੇ ਨਾਲ ਮੇਰਾ ਵੀਰ ਗੱਲ ਦੱਸਣੀ ਹੈ।
ਮੈਂ ਫਿਰੋਜ਼ਪੁਰੋਂ ਆਉਂਦਾ ਪਿਆ ਸੀ, ਮੇਰਾ ਨਾਂ ਜਸਬੀਰ ਸਿੰਘ ਹੈ ਜੀ। ਮੈਂ ਫਿਰੋਜ਼ਪੁਰੋਂ ਆਉਂਦਾ ਪਿਆ ਸੀ, ਮੈਨੂੰ ਇਹ ਗੱਲ ਦਾ ਨਹੀਂ ਸੀ ਪਤਾ ਇੱਥੇ ਚਿੱਕੜ ਆ। ਮੈਂ ਮੋਟਰਸਾਈਕਲ ਲੰਘਾਉਣ ਲੱਗਾ, ਮੋਟਰਸਾਈਕਲ ਤਿਲਕ ਗਿਆ ਤੇ ਤਿੰਨੇ ਉਹ ਵਿੱਚ ਡਿੱਗ ਗਏ। ਉਹਨਾਂ ਦੇ ਮਗਰ ਫਿਰ ਮੈਂ ਵੀ ਛਾਲ ਮਾਰੀ। ਬਹੁਤ ਸਾਡੇ ਨੂੰ ਮਾੜਾ ਆ, ਕਿਉਂਕਿ ਜੇ ਗਲਾਰਨਾਂ ਲੱਗੀਆਂ ਹੁੰਦੀਆਂ ਫਿਰ ਨਹੀਂ ਸੀ ਇਹ ਭਾਣਾ ਵਾਪਰਨਾ। ਤੇ ਇਹ ਸਰਕਾਰਾਂ ਦਾ ਹੀ ਕੰਮ ਆ ਜਿਹੜਾ ਆਹ ਗਲਾਰਨਾਂ ਨਹੀਂ ਲੱਗੀਆਂ, ਇਹ ਚਾਹੀਦਾ ਉਹਨਾਂ ਨੂੰ।
ਤੁਸੀਂ ਇਹ ਕਿੰਨੀ ਕਿੰਨੀ ਉਮਰ ਦੇ ਬੱਚੇ ਸੀ?
ਇੱਕ ਹੈਗਾ ਸੀਗਾ 5 ਸਾਲਾਂ ਦਾ ਸੀ, ਇੱਕ ਹੈਗਾ ਸੀ 2 ਸਾਲਾਂ ਦਾ।
ਬੱਚੇ ਦੋਵੇਂ ਬੇਟੇ ਸੀ?
ਨਹੀਂ, ਇੱਕ ਕੁੜੀਆ ਸੀ ਤੇ ਇੱਕ ਮੁੰਡਾ ਸੀ।
ਕੀ ਨਾਂ ਸੀ ਉਹਨਾਂ ਦਾ?
ਇੱਕ ਦਾ ਨਾਂ ਗੁਰਭੇਜ ਸੀਗਾ, ਇੱਕ ਦਾ ਨਾਂ ਨਿਮਰਤ ਸੀ।
ਸੋ ਜਦੋਂ ਤੁਸੀਂ ਉੱਥੇ ਸੈਂਟਰ 'ਚ ਚਲੇ ਗਏ ਹੋ, ਅੱਗੋਂ ਕੋਈ ਚੀਜ਼ ਆਈ ਹੈ ਕਿ ਮੋਟਰਸਾਈਕਲ ਤੁਹਾਡੇ ਤੋਂ ਹੀ ਤਿਲਕ ਗਿਆ?
ਮੋਟਰਸਾਈਕਲ ਹੀ ਤਿਲਕ ਗਿਆ ਜੀ। ਹਾਂਜੀ, ਚੀਜ਼ ਨਹੀਂ ਕੋਈ।
ਤੁਸੀਂ ਇੱਥੋਂ ਪਹਿਲਾਂ ਕਦੀ ਲੰਘੇ ਨਹੀਂ ਸੀ?
ਨਹੀਂ, ਮੈਨੂੰ ਕਾਫੀ ਦਿਨ ਹੋ ਗਏ ਸੀ, ਮੈਂ ਰਹਿੰਦਾ ਸੀਗਾ ਆਪਦੇ ਸਹੁਰਿਆਂ ਤੇ, ਉੱਥੋਂ ਆਇਆ ਸੀਗਾ ਮੈਂ, ਤੇ ਮੈਨੂੰ ਇਹ ਗੱਲ ਦਾ ਨਹੀਂ ਪਤਾ ਵੀ ਇੱਥੇ ਚਿੱਕੜ ਆ।
ਕੋਈ ਨਹੀਂ, ਕੋਈ ਨਹੀਂ।
ਤਾਂ ਕਰਕੇ।
ਜਦੋਂ ਮੋਟਰਸਾਈਕਲ ਡਿੱਗਾ, ਹਾਂਜੀ। ਬੱਚੇ ਵਿਚਕਾਰ ਬੈਠੇ ਸੀ, ਝੋਲੀ 'ਚ ਸੀ?
ਬੱਚੇ ਵਿਚਕਾਰ ਬੈਠੇ ਸੀਗੇ, ਮਗਰ ਵਾਈਫ ਸੀ ਮੇਰੀ ਤੇ ਅੱਗੇ ਮੈਂ ਸੀਗਾ। ਹਾਂ। ਤੇ ਜਦੋਂ ਮੈਂ ਕਰਕੇ ਮੋਟਰਸਾਈਕਲ ਐਂ ਡਿੱਗਾ ਸਾਈਡ ਦੇ ਨਾਲ, ਇਹ ਤਿੰਨੇ ਹੀ ਵਿੱਚ ਡਿੱਗ ਗਏ ਜੀ। ਅੱਛਾ। ਹਾਂਜੀ, ਤੇ ਫਿਰ ਉਹ ਮੇਰੇ ਵੇਂਹਦਿਆਂ ਵੇਂਹਦਿਆਂ ਅਗਾਂਹ ਲੰਘ ਗਏ, ਫਿਰ ਮੈਂ ਵੀ ਛਾਲ ਨਹੀਂ, ਕੋਲੇ ਨਹੀਂ ਸੀਗਾ ਜੀ ਕੋਈ।
ਕੋਈ ਬਚਾਉਣ ਵਾਲਾ ਨਹੀਂ ਕੋਲ ਹੈਗਾ ਸੀ? ਫਿਰ ਤੁਸੀਂ ਵੀ ਵਿੱਚੇ ਛਾਲ ਮਾਰਤੀ?
ਹਾਂਜੀ, ਮੈਂ ਵੀ ਛਾਲ ਮਾਰਤੀ ਜੀ।
ਫਿਰ ਤੁਸੀਂ ਫੜਿਆ ਕਿਹਨੂੰ ਪਹਿਲਾਂ?
ਪਹਿਲਾਂ ਮੈਂ ਆਪਦੀ ਵਾਈਫ ਨੂੰ ਫੜਦਾ ਰਿਹਾ, ਫਿਰ ਬੱਚਾ ਸੀਗਾ ਨਾਲ, ਗੁੜੀਆ, ਉਹਨੂੰ ਮੈਂ ਫੜਦਾ ਰਿਹਾ, ਕਿਤੇ ਉਹਨੂੰ ਫੜਦਾ ਸੀ, ਕਿਤੇ ਇਹਨੂੰ। ਜੇ ਇਹਨੂੰ ਫੜਦਾ ਸੀ, ਇਹ ਡੁੱਬਦੀ ਸੀ, ਕਿਤੇ ਜੇ ਇਹਨੂੰ ਫੜਦਾ ਸੀ, ਉਹ ਡੁੱਬਦੇ ਸੀ। ਮੈਂ ਬਹੁਤ ਆਪ ਹੀ ਮੈਂ ਡੁੱਬ ਚੱਲਿਆ ਸੀਗਾ ਜੀ।
ਤੈਨੂੰ ਤੈਰਨਾ ਆਉਂਦਾ ਮਾੜਾ ਮੋਟਾ?
ਹਾਂਜੀ, ਹਾਂਜੀ।
ਤੈਰਨਾ ਆਉਂਦਾ?
ਹਾਂਜੀ, ਮੈਂ ਤਾਂ ਹੀ ਛਾਲ ਮਾਰੀ ਸੀ, ਪਰ ਮੇਰੇ ਕੱਪੜੇ ਪਾਏ ਹੋਏ ਸੀ, ਜਿੱਦਾਂ ਹੀ ਕੱਪੜੇ ਪਾਏ ਉੱਦਾਂ ਹੀ ਮੈਂ ਛਾਲ ਮਾਰਤੀ। ਜੇ ਮੈਂ ਕੱਪੜੇ ਲਾਹੇ ਹੁੰਦੇ ਤੇ ਸ਼ਾਇਦ ਹੋ ਸਕਦਾ ਫਿਰ ਜ਼ਿਆਦਾ ਜ਼ੋਰ ਪੈਣਾ ਸੀ, ਕੱਪੜਿਆਂ ਦੇ ਨਾਲ ਮੈਂ ਡੁੱਬਦਾ ਹੇਠਾਂ ਨੂੰ।
ਤੇ ਤੁਹਾਡੀ ਪਤਨੀ ਆ, ਉਹ ਕਿੱਥੋਂ ਨਿਕਲੇ ਫਿਰ? ਉਹ ਕਿਵੇਂ ਨਿਕਲੇ? ਉਹ ਤਾਂ ਤੈਰਨਾ ਨਹੀਂ ਜਾਣਦੇ ਹੋਣੇ।
ਨਹੀਂ, ਉਹ ਨਹੀਂ, ਉਹ ਤਾਂ ਮਹਾਰਾਜ ਨੇ ਹੀ, ਉਹਨਾਂ ਨੂੰ ਮੈਂ ਥੋੜ੍ਹਾ ਉੱਥੋਂ ਤੀਕ ਖਿੱਚ ਕੇ ਆਉਣ ਨੂੰ ਲੱਗਿਆ ਵੀ ਮੈਂ ਸਾਈਡ ਨਾਲ ਲੈ ਜਾ, ਪਰ ਨਹੀਂ, ਜ਼ੋਰ ਨਹੀਂ ਚੱਲਿਆ। ਜਦੋਂ ਮੈਂ ਆਪਦੀ ਗੁੜੀਆ ਵੱਲ ਵੇਖਿਆ, ਓਨਾ ਚਿਰ ਨੂੰ ਇਹ ਥੱਲੇ ਡੁੱਬ ਗਈ। ਇਹ ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਕਿਤੇ ਉੱਧਰ ਸਾਈਡ ਦੇ ਨਾਲ ਲੱਗ ਗਏ ਤੇ ਮੈਂ ਹਾਂਜੀ, ਹਾਂਜੀ, ਮੈਂ ਨਿਕਲ ਕੇ ਉੱਥੋਂ, ਨਹੀਂ, ਉਹ ਬਾਅਦ ਚੋਂ ਨਿਕਲੇ, ਮੈਂ ਨਿਕਲ ਕੇ ਪਿੰਡ ਗਿਆ।
ਫਿਰ ਤੂੰ ਆਪ ਹੀ ਖਿੱਚ ਲਿਆ? ਸ਼ਾਟ ਮਾਰੋ ਉਧਰ, ADC ਸਾਹਿਬ ਆਉਂਦੇ।
ਹਾਂਜੀ, ਮੈਂ ਪਿੰਡ ਗਿਆ, ਮੈਂ ਕਿਹਾ ਜਾ ਕੇ ਪਿੰਡ ਦੱਸਦਾ ਮੈਂ।
ਨਹਿਰ ਦਿਖਾ ਬੇਟਾ, ਨਹਿਰ।
ਹਾਂਜੀ। ਹਾਂ। ਭੱਜ ਭੁੱਜ ਕੇ ਪਿੰਡ ਜਾ ਕੇ ਮੈਂ ਆਪਦੇ ਘਰੇ ਦੱਸਿਆ। ਓਨਾ ਚਿਰ ਨੂੰ ਕਿਤੇ ਇਹ ਬਾਹਰ ਸੀਗੇ, ਇਹਨਾਂ ਨੇ ਉੱਧਰੋਂ ਆਵਾਜ਼ ਦਿੱਤੀ, ਇਹਨਾਂ ਦੇ ਦਿਲ 'ਚ ਮੈਂ ਡੁੱਬ ਗਿਆ, ਮੇਰਾ ਨਾਂ ਲੈ ਕੇ ਆਵਾਜ਼ਾਂ ਮਾਰਦੇ ਸੀਗੇ ਇਹ। ਤੇ ਫਿਰ ਪਿੰਡ ਵਾਲਿਆਂ ਨੂੰ ਪਤਾ ਲੱਗਾ, ਸਾਰੇ ਭਰਾ ਆਏ ਸੀਗੇ ਇੱਥੇ ਆਪਣੇ, ਤੇ ਉਹਨਾਂ ਨੇ ਵੇਖਿਆ ਆਸੇ ਪਾਸੇ, ਪਰ ਬੱਚੇ ਤਾਂ ਕੋਈ ਨਹੀਂ ਮਿਲਿਆ ਜੀ ਸਾਨੂੰ।
ਪੜ੍ਹਦੇ ਸੀ ਬੱਚੇ?
ਹਾਂਜੀ, ਬੱਚਾ ਛੋਟਾ ਜਿਹੜਾ ਪੜ੍ਹਦਾ ਸੀ ਤੇ ਗੁੜੀਆ ਨਹੀਂ ਸੀ ਹਾਲੇ ਸਕੂਲ ਜਾਂਦੀ।
ਸੋ ਬੜੀ ਦਰਦਨਾਕ ਕਹਾਣੀ ਆ। ਇਹੋ ਜਿਹੀਆਂ ਥਾਂ, ਇਹੋ ਜਿਹੀ ਗੱਲ ਤੇ ਆ ਕੇ, ਇਹੋ ਜਿਹੇ ਸਮੇਂ ਤੇ ਆ ਕੇ ਸਵਾਲ ਵੀ ਨਹੀਂ ਪੁੱਛੇ ਜਾਂਦੇ ਤੇ ਜਿਹੜੀ ਹਾਦਸਾ ਹੋਇਆ ਉਹਦੇ ਬਾਰੇ ਪੁੱਛਣਾ ਸੁਭਾਵਿਕ ਆ, ਬਣਦਾ ਹੈ। ਅਫਸਰ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਬੜਾ ਮੰਦਭਾਗਾ ਹਾਦਸਾ ਹੋਇਆ।
ਬਿਲਕੁਲ ਜੀ।
ਸਰ, ਇਹ ਸਮਾਂ ਰਹਿੰਦਿਆਂ ਪ੍ਰਸ਼ਾਸਨ ਕਿਉਂ ਨਹੀਂ ਜਾਗਦਾ? ਅਣਗਹਿਲੀ ਕਿਹਦੀ ਹੈ? ਤੁਸੀਂ ਹੁਣ ਤੱਕ ਜਦੋਂ ਦੇ ਆਏ ਹੋ, ਗਲਤੀ ਕਿਹਦੀ ਹੈ, ਕਿਸ ਡਿਪਾਰਟਮੈਂਟ ਦੀ?
ਇਹ ਗਲਤੀ ਜਿਹੜੀ ਆ ਸੰਬੰਧਿਤ ਡਿਪਾਰਟਮੈਂਟ ਦੇ ਆਪਣੇ ਜਿਹੜਾ SDO ਨਾਲ ਗੱਲ ਹੋਈ ਆ, ਇਹ ਇਰੀਗੇਸ਼ਨ ਡਿਪਾਰਟਮੈਂਟ ਦੇ ਦੱਸ ਰਹੇ ਕਿ ਉਹਨਾਂ ਨੇ ਕੋਈ ਰਿਪੋਰਟ ਬਣਾ ਕੇ ਭੇਜੀ ਸੀਗੀ। ਜੀ। ਤੇ ਉਹਨਾਂ ਦੇ ਜਿਹੜੇ SE ਤੇ XEN ਨੂੰ ਮੈਸੇਜ ਲੱਗ ਗਿਆ, ਇੱਥੇ ਬੁਲਾਇਆ ਹੈਗਾ, ਉਹ ਆ ਰਹੇ, ਪਹੁੰਚ ਰਹੇ ਆ। ਜੀ। ਤੇ ਉਸ ਤੋਂ ਇਲਾਵਾ ਜਿਹੜੀ ਹੋਰ ਕਿਸੇ ਦੀ ਕੋਈ ਅਣਗਹਿਲੀ ਪਾਈ ਗਈ, ਇਨਕੁਆਇਰੀ ਕਰ ਰਹੇ, ਸ਼ਾਮ ਤੱਕ ਰਿਪੋਰਟ ਭੇਜਣੀ DC ਸਾਹਿਬ ਨੂੰ, ਉਹ ਤੇ ਸਖਤ ਕਾਰਵਾਈ ਕੀਤੀ ਜਾਊਗੀ।
ਸਰਕਾਰ ਤੱਕ ਮੈਸੇਜ ਪਹੁੰਚਿਆ ਜੀ ਇਸ ਹਾਦਸੇ ਦਾ?
ਸਰਕਾਰ ਤੱਕ ਮੈਸੇਜ ਪਹੁੰਚ ਜਾਣਾ, ਕਿਉਂਕਿ ਰਿਪੋਰਟ ਤੋਂ ਬਾਅਦ ਹੀ ਆਏਗਾ ਨਾ। ਮੈਨੂੰ ਇੱਕ ਵਾਰੀ ਸਾਰੀ ਇਨਕੁਆਇਰੀ ਕਰ ਰਹੇ ਇੱਥੇ। ਜੀ। ਇਨਕੁਆਇਰੀ ਰਿਪੋਰਟ DC ਸਾਹਿਬ ਨੂੰ ਭੇਜਾਂਗੇ, ਫਿਰ ਉਹ ਨਾਲ ਹੀ ਗਵਰਨਮੈਂਟ ਨੂੰ ਚੱਲ ਜਾਏਗੀ।
ਸਰ, ਇਹ ਪੁਲ ਇਹ ਵੀ ਟੁੱਟਾ, ਇਸ ਤੋਂ ਅੱਗੇ ਵੀ ਕਈ ਪੁਲ ਟੁੱਟੇ ਆ। ਇਹਨਾਂ ਦੀ ਰੇਲਿੰਗ ਪਿਛਲੇ ਲੰਮੇ ਸਮੇਂ ਤੋਂ, ਇੱਥੋਂ ਦੇ ਜਿਹੜੇ ਚੇਅਰਮੈਨ ਮਾਰਕੀਟ ਕਮੇਟੀ ਮਖੂ ਦੇ, ਉਹ ਸਾਨੂੰ ਕਹਿ ਕੇ ਗਏ ਆ, ਮੌਜੂਦਾ ਨੁਮਾਇੰਦੇ ਨੇ ਕਹਿ ਸਕਦੇ ਆ ਸਰਕਾਰ ਦੇ, ਵੀ ਇੱਕ ਸਾਲ ਹੋ ਗਿਆ MLA ਨੂੰ ਕਹੇ ਨੂੰ, ਤੇ ਇਹ ਸੁਣਦਾ ਕਿਉਂ ਨਹੀਂ? ਸਮਾਂ ਰਹਿੰਦਿਆਂ ਕਿਉਂ ਨਹੀਂ ਬਣਦੇ? ਸਰ, ਅਣਗਹਿਲੀ ਕਿੱਥੇ ਰਹਿ ਜਾਂਦੀ ਹੈ? ਪ੍ਰਸ਼ਾਸਨ 'ਚ ਕਈ ਅਧਿਕਾਰੀ ਸੁੱਤੇ ਕਿਉਂ ਰਹਿ ਜਾਂਦੇ?
ਦੇਖੋ ਜੀ, ਮੇਰੇ ਧਿਆਨ 'ਚ ਜਿਹੜੇ ਆਏ, ਮੈਂ ਰੇਲਿੰਗ ਮੈਂ ਕਰਵਾਈ ਆ। ਇਹ ਜਿਹੜਾ ਮੇਰੇ ਧਿਆਨ 'ਚ ਵੀ ਅੱਜ ਹੀ ਆਇਆ ਮੈਟਰ, ਤੇ ਜਿਹੜੇ ਸੰਬੰਧਿਤ ਆਫੀਸਰ ਉਹਨਾਂ ਨੂੰ ਬੁਲਾਇਆ ਹੈਗਾ, ਜਿਹਦੀ ਅਣਗਹਿਲੀ ਹੋਊਗੀ ਉਹ 'ਤੇ ਕਾਰਵਾਈ ਕੀਤੀ ਜਾਊਗੀ ਸਖਤ।
ਸੋ ਬਹੁਤ ਵਧੀਆ ਗੱਲ ਹੈ, ਬਹੁਤ ਕਾਬਲ ਅਫਸਰ ਸਾਡੇ ਕੋਲ ਨੇ। ਉਹਨਾਂ ਦਾ ਇਹ ਕਹਿਣਾ ਆ ਕਿ ਜਿਹਦੀ ਵੀ ਅਣਗਹਿਲੀ ਹੋਈ ਉਹਦੇ ਤੇ ਕਾਰਵਾਈ ਕੀਤੀ ਜਾਊਗੀ, ਕਾਰਵਾਈ ਕੀਤੀ ਜਾਣੀ ਵੀ ਚਾਹੀਦੀ ਆ। ਦੋ ਬੱਚੇ, ਮਾਸੂਮ ਬੱਚੇ ਜਿਹੜੇ ਆ ਉਹ ਰੁੜ੍ਹ ਗਏ ਆ, ਮਾਂ-ਬਾਪ ਦੀ ਝੋਲੀ ਦੇ ਵਿੱਚੋਂ ਇਸ ਨਹਿਰ ਦੇ ਵਿੱਚ ਰੁੜ੍ਹ ਗਏ ਆ ਤੇ ਫੀਤੇ ਫੜ ਕੇ ਪ੍ਰਸ਼ਾਸਨ ਪਹੁੰਚ ਗਿਆ। ਅੱਜ ਫੀਤੇ ਵੱਜ ਜਾਣਗੇ, ਅੱਜ ਸਾਰਾ ਕੁਝ ਹੋ ਜਾਊਗਾ, ਅੱਜ ਐਸਟੀਮੇਟ ਲੱਗ ਜਾਣਗੇ, ਗਰਿੱਲ ਕਿੰਨੀ ਲੱਗਣੀ ਆ, ਅੱਜ ਐਸਟੀਮੇਟ ਲੱਗ ਜਾਣਗੇ, ਇਹਦੇ ਤੇ ਪੈਸਾ ਕਿੰਨਾ ਲੱਗਣਾ ਹੈ। ਅੱਜ ਹੋ ਸਕਦਾ ਕਿ ਮੁੱਖ ਮੰਤਰੀ ਵੱਲੋਂ ਗ੍ਰਾਂਟ ਵੀ ਰਿਲੀਜ਼ ਹੋ ਜੇ। ਇਹਨਾਂ ਦੋ ਮਾਸੂਮਾਂ ਦੀ ਮੌਤ ਦੇ ਉੱਤੇ ਇਹ ਪੁਲ ਹੁਣ ਬਣੇਗਾ। ਇਹਨਾਂ ਦੋ ਮਾਸੂਮਾਂ ਦੀ ਜਾਨ ਲੈ ਕੇ ਇਸ ਪੁਲ ਦੇ ਉੱਤੇ ਹੁਣ ਰੇਲਿੰਗ ਲੱਗੂਗੀ। ਤੁਸੀਂ ਦੇਖ ਸਕਦੇ ਹੋ ਵੱਡਾ ਹਾਦਸਾ। ਆਹ ਦੇਖੋ, ਆਹ ਦੇਖੋ ਤੁਸੀਂ, ਹੁਣ ਇੱਥੇ ਫੀਤੇ ਲੈ ਕੇ ਪ੍ਰਸ਼ਾਸਨ ਪਹੁੰਚ ਗਿਆ ਵਾ। ਸੋ ਆਪਾਂ ਅੱਗੇ ਜਾ ਕੇ ਤੁਹਾਨੂੰ ਦੂਜੇ ਪਾਸੇ ਦਿਖਾਉਣੇ ਆ ਕਿ ਕਲਾਲੀ ਕਿੰਨੀ ਫਸੀ ਆ। ਸਤਿ ਸ਼੍ਰੀ ਅਕਾਲ ਵੀਰ, ਪਹਿਲਾਂ ਦੱਸੀਂ ਮਾੜਾ ਜਿਹਾ, ਫੀਤਾ ਕਿਹੜੇ ਮਹਿਕਮੇ ਵੱਲੋਂ ਵੱਜ ਰਿਹਾ?
ਆਮ ਆਦਮੀ ਪਾਰਟੀ ਵਾਲਿਆਂ ਨੇ ਕਿਹਾ, ਮੈਂ ਸਾਨੂੰ ਤਾਂ ਕਿਹਾ ਬਾਈ।
ਕਿਹਨੇ ਕਿਹਾ?
ਬਾਈ ਜੀ ਦਾ ਫੋਨ ਆਇਆ ਹੈਗਾ ਬਾਈ ਨਰੇਸ਼ ਦਾ, ਉਹਨਾਂ ਨੇ ਕਿਹਾ ਹੈਗਾ ਵੀ ਉਹਨਾਂ ਮਿਣ ਕੇ ਲੈ ਜਾਓ।
ਜੇ ਇਹ ਕੰਮ ਪਹਿਲਾਂ ਕੀਤੇ ਹੁੰਦੇ ਨਾ ਤੇ ਆ ਭਾਣਾ ਨਹੀਂ ਵਾਪਰਨਾ।
ਠੀਕ ਹੈ, ਹੁਣ ਇਹ ਤੁਹਾਨੂੰ ਸਰਕਾਰ ਇਹਨਾਂ ਨੇ ਨਰੇਸ਼ ਕਟਾਰੀਆ ਹੋਣਾਂ ਭੇਜਿਆ?
ਹਾਂਜੀ, ਹਾਂਜੀ।
ਤੇ ਉਹਨਾਂ ਨੇ ਫੀਤੇ ਮਾਰ ਕੇ ਉਹ ਕਿਹਨੂੰ ਦੇਣਗੇ ਸਾਰੇ ਫੀਤੇ?
ਉਹ ਸਾਨੂੰ ਕਹਿੰਦੇ ਬਣਾ ਕੇ ਗ੍ਰਿਲ ਲਾਓ, ਫਿਰ ਤੁਹਾਨੂੰ ਅਸੀਂ ਦੇ ਦਾਂਗੇ।
ਤੁਸੀਂ ਮਿਸਤਰੀ ਹੋ?
ਹਾਂਜੀ, ਹਾਂਜੀ।
ਚਲੋ, ਇੱਕ ਗੱਲ ਤਾਂ ਵਧੀਆ ਹੋ ਗਈ ਕਿ ਐਮਐਲਏ ਨਰੇਸ਼ ਕਟਾਰੀਆ ਹੁਣਾਂ ਨੇ ਮਿਸਤਰੀ ਭੇਜ ਦਿੱਤੇ, ਕਹਿੰਦੇ ਫੀਤੇ ਮਾਰੋ ਤੇ ਗ੍ਰਿਲ ਲਾਓ। ਪਰ ਹੈਰਾਨਗੀ ਹੈ, ਤੁਸੀਂ ਦੇਖੋ, ਆਪਾਂ ਅੱਗੇ ਤੱਕ ਚੱਲਦੇ ਹਾਂ, ਧਿਆਨ ਨਾਲ ਥੱਲੇ ਦੇਖ ਕੇ ਆਉਣਾ, ਚਿੱਕੜ ਬਹੁਤ ਆ। ਆਪਾਂ ਅੱਗੇ ਤੱਕ ਚੱਲਦੇ, ਤੁਹਾਨੂੰ ਦਿਖਾਉਣੇ ਆ ਆਖਰ ਇਸ ਪੁਲ ਦੇ ਉੱਤੇ ਹੁੰਦਾ ਕੀ ਆ। ਦੇਖੋ, ਗ੍ਰਿਲ ਦੋ ਪਾਸੇ ਨਹੀਂ ਲੱਗੀ ਹੋਈ, ਦੋ ਪਾਸਿਓਂ ਪੁਲ ਗੰਜਾ ਆ ਤੇ ਉੱਤੇ ਚਿੱਕੜ ਆ। ਆ ਚਿੱਕੜ ਦੇਖੋ ਤੁਸੀਂ, ਥੱਲੇ ਥੋੜਾ ਥੱਲੇ ਬੈਠ ਕੇ ਕਾਕੇ, ਥੱਲੇ ਬੈਠ ਕੇ। ਆ ਚਿੱਕੜ ਦੇਖੋ ਤੁਸੀਂ, ਇਹ ਚਿੱਕੜ ਹੁਣ ਤਾਂ ਸੁੱਕ ਗਿਆ, ਕਿਉਂਕਿ ਕੱਲ ਦਾ ਜਦੋਂ ਦਾ ਹਾਦਸਾ ਹੋਇਆ, ਇਹ ਪੁਲ ਦੇ ਦੋਹੀਂ ਪਾਸੇ ਛਾਪੇ ਲੱਗ ਗਏ ਆ। ਇਸ ਪੁਲ ਤੋਂ ਲੰਘਿਆ ਕੋਈ ਨਹੀਂ, ਤਾਂ ਕਰਕੇ ਇਹ ਜਿਹੜਾ ਚਿੱਕੜ ਆ ਹੁਣ ਸੁੱਕ ਗਿਆ ਆ। ਜਦੋਂ ਕਲਾਲੀ ਕੱਢਦੇ ਆ, ਮੇਨ ਇੱਥੇ ਚਿੱਕੜ ਹੁੰਦਾ ਕਿਉਂ ਆ, ਉਹ ਮੈਂ ਤੁਹਾਨੂੰ ਦੱਸ ਦਿਆਂ। ਆਖਰ ਚਿੱਕੜ, ਇਹਦੇ ਪੁਲ ਦੇ ਉੱਤੇ ਚਿੱਕੜ ਹੋਣ ਦਾ ਕਾਰਨ ਕੀ ਆ? ਮਿੱਟੀ ਪਾਈ ਜਾ ਰਹੀ ਆ, ਇਹ ਨਹਿਰ ਦੇ ਜਿਹੜੇ ਕੰਢੇ ਆ ਉਹਨਾਂ ਨੂੰ ਉੱਚਾ ਕੀਤਾ ਜਾ ਰਿਹਾ, ਕਿਉਂਕਿ ਨਹਿਰ ਦੇਖੋ ਤੁਸੀਂ ਪੁਰਾਣੇ ਕੰਢਿਆਂ ਤੱਕ ਵਗ ਰਹੀ ਆ, ਫੁੱਲ ਭਰ ਕੇ ਪਾਣੀ ਜਿਹੜਾ, ਕਿਉਂਕਿ ਸਿੰਚਾਈ ਦੀ ਵੀ ਲੋੜ ਆ, ਖੇਤੀ ਨੂੰ ਵੀ ਪਾਣੀ ਚਾਹੀਦਾ ਆ। ਉਸ ਤੋਂ ਬਾਅਦ ਰਾਜਸਥਾਨ ਨੂੰ ਪਾਣੀ ਜਿਹੜਾ ਉਹ ਜਾਂਦਾ ਸਾਡੀ ਪੰਜਾਬ ਸਰਕਾਰ ਵੱਲੋਂ, ਸਾਡੇ ਪੰਜਾਬ ਦੇ ਵਿੱਚੋਂ ਫ੍ਰੀ ਪਾਣੀ ਜਿਹੜਾ ਰਾਜਸਥਾਨ ਨੂੰ ਜਾਂਦਾ ਹੈ, ਉਹ ਪਾਣੀ ਵੀ ਅਸੀਂ ਦੇਣਾ ਆ। ਤਾਂ ਕੰਢੇ ਉੱਚੇ ਕੀਤੇ ਜਾ ਰਹੇ ਆ। ਉਹ ਜਦੋਂ ਮਿੱਟੀ ਲੈ ਕੇ ਟਰੱਕ ਲੰਘਦੇ ਆ ਤਾਂ ਮਿੱਟੀ ਇੱਥੇ ਖੱਡੇ ਹੋਣ ਕਰਕੇ ਮਿੱਟੀ ਇੱਥੇ ਡਿੱਗਦੀ ਆ। ਜਦੋਂ ਮਿੱਟੀ ਡਿੱਗਦੀ ਆ ਤਾਂ ਉਸ ਤੋਂ ਬਾਅਦ ਆ ਜਿਹੜੀ ਕਲਾਲੀ ਆ, ਇਹ ਕਲਾਲੀ ਨੂੰ ਜਦੋਂ ਜੇਸੀਬੀ ਦੀ ਮਦਦ ਦੇ ਨਾਲ ਬਾਹਰ ਕੱਢਦੇ ਆ, ਦੇਖੋ ਤੁਸੀਂ, ਜਾਂ ਇੱਕ ਪਾਸਿਓਂ ਚੱਕ ਕੇ ਜੇਸੀਬੀ ਖਿਲਾਰਦੇ ਆ, ਇਧਰੋਂ ਕਲਾਲੀ ਨੂੰ ਉਹ ਸੁੰਨ ਜਿਹੀ ਪਾਉਂਦੀ ਆ ਤੇ ਦੂਜੇ ਬੰਨੇ ਸੁੱਟ ਦਿੰਦੀ ਆ ਤੇ ਕਲਾਲੀ ਅੱਗੇ ਰੁੜ ਜਾਂਦੀ ਆ। ਜਦੋਂ ਕਲਾਲੀ ਨੂੰ ਉੱਪਰ ਕਰਦੇ ਆ ਤਾਂ ਉਹ ਮਿੱਟੀ ਦੇ ਉੱਤੇ ਪਾਣੀ ਪੈ ਜਾਂਦਾ, ਜਿਹਦੇ ਕਰਕੇ ਇਸ ਪੁਲ ਦੇ ਉੱਤੇ ਚਿੱਕੜ ਹੋ ਜਾਂਦਾ। ਇਹ ਕਦੋਂ ਕੁ ਦਾ ਟੁੱਟਾ ਪੁਲ, ਤੁਸੀਂ ਕੀ ਕਹਿੰਦੇ ਹੋ ਇਹਦੇ ਬਾਰੇ?
ਇਹ ਪੁਲ ਵਾਹਵਾ ਚਿਰ ਦਾ ਟੁੱਟਾ ਵਾ। ਇਹ ਤੋੜਿਆ ਜੀ ਮੇਰੇ ਜੀਸੀਬੀ ਨਾਲ ਹੀ ਹੈ ਮੇਰੇ ਹਿਸਾਬ ਨਾਲ।
ਅੱਛਾ।
ਤੇ ਇਹ ਗਰਾਲੀ ਕੱਢਦੇ ਜਦੋਂ, ਉਦੋਂ ਹੀ ਤੁਸੀਂ ਜਿਹੜੀ ਗੱਲ ਕਰਨ ਡਏ, ਉਹ ਗੱਲ ਹੀ ਆਏ। ਤੇ ਇਹਦੇ ਕਰਕੇ ਆ ਹੋਰ ਵੀ, ਇਹ ਇਕੱਲਾ ਨਹੀਂ ਕੰਮ ਹੋਇਆ, ਅੱਗੇ ਵੀ ਦੋ ਤਿੰਨ ਕੰਮ ਹੋਰ ਵੀ ਹੋਏ, ਉਹ ਵੀ ਡਿੱਗੇ ਅੱਗੇ ਵੀ।
ਬਚ ਗਏ ਸੀਗੇ?
ਨਹੀਂ, ਇੱਕ ਫੌਜੀ ਬਚ ਗਿਆ, ਘਰ ਦੀ ਮਰ ਗਈ।
ਤੁਸੀਂ ਦੇਖੋ ਕਿ ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਅਜਿਹੇ ਹਾਦਸੇ ਹੋ ਚੁੱਕੇ ਆ, ਅੱਜ ਪ੍ਰਸ਼ਾਸਨ ਜਾਗ ਗਿਆ, ਚੰਗੀ ਗੱਲ ਆ। ਉਸ ਭੈਣ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਜਿਹੜੀ ਸਮੇਤ ਬੱਚਿਆਂ ਦੇ ਰਾਤ ਰੁੜ ਗਏ ਸੀਗੇ। ਬਹੁਤ ਦੁਖਦਾਈ ਘਟਨਾ, ਇੱਕ ਮਾਂ ਦੇ ਕੋਲੋਂ ਦੋ ਬੱਚੇ ਜਿਹੜੇ ਆ ਉਸ ਪਾਣੀ ਦੇ ਵਿੱਚ ਉਹਦੇ ਵੇਂਹਦਿਆਂ ਵੇਂਹਦਿਆਂ ਰੁੜ ਗਏ, ਉਹ ਆਪ ਵੀ ਰੁੜ ਗਈ ਸੀ। ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ ਕਿਉਂਕਿ ਮਾਹੌਲ ਬਹੁਤ ਭਾਵੁਕ ਹੈ। ਭੈਣ, ਗੱਲ ਕਰ ਸਕਦੇ ਹੋ? ਕੀ ਹੋਇਆ ਸੀ, ਕੀ ਹੋਇਆ ਕੀ ਰਾਤ ਤੁਹਾਡੇ ਨਾਲ?
ਅਸੀਂ ਗਾਰੇ ਤੋਂ ਤਿਲਕ ਗਏ, ਤਿਲਕ ਕੇ ਡਿੱਗ ਪਏ।
ਸਾਰੇ ਡਿੱਗ, ਮੋਟਰਸਾਈਕਲ ਤਿਲਕ ਗਿਆ ਸਾਡਾ ਇੱਥੋਂ, ਪੁਲ ਤੋਂ ਹੀ ਡਿੱਗ ਪਏ ਵਿੱਚ, ਮੇਰੇ ਬੱਚੇ ਰੁੜ ਗਏ।
ਹੌਸਲਾ, ਹੌਸਲਾ ਭੈਣ, ਹੌਸਲਾ ਭੈਣ। ਇਹ ਨਲਾਇਕੀ ਆ, ਇਹ ਵਿਭਾਗ ਦੀ ਇਹ ਨਲਾਇਕੀ ਆ। ਤੇਰੇ ਬੱਚਿਆਂ ਦੀ ਮੌਤ ਤੋਂ ਬਾਅਦ ਇਹ ਪੁਲ ਬਣਨਾ ਸੀਗਾ। ਤੁਸੀਂ ਵੀ ਫਿਰ ਰੁੜ ਗਏ, ਤੁਸੀਂ ਕਿਵੇਂ ਬਚੇ?
ਮੈਂ ਬੜੀ ਦੂਰੋਂ ਜਾ ਕੇ ਨਿਕਲੀ, ਮੇਰੇ ਬੱਚੇ ਮੇਰੇ ਕੋਲੋਂ ਨਿਕਲ ਗਏ। ਮੇਰਾ ਗਲਾਲੀ ਨੂੰ ਹੱਥ ਪੈ ਗਿਆ ਸੀ।
ਕਲਾਲੀ ਨੂੰ ਹੱਥ ਪਾ ਕੇ ਤੁਸੀਂ ਬਚ ਗਏ?
ਉਹ ਟਾਹਲੀ ਨੂੰ ਪੈ ਗਿਆ।
ਕਿੰਨੇ ਇਹ ਬੱਚੇ, ਉਮਰ ਕਿੰਨੀ ਸੀ ਭੈਣ?
ਇੱਕ 5 ਸਾਲ ਦਾ, ਇੱਕ 2 ਸਾਲ ਦਾ।
ਸੋ ਬਹੁਤੀ ਗੱਲ ਨਹੀਂ ਆਪਾਂ ਕਰ ਸਕਦੇ। ਮੇਰਾ ਵੀ ਮਨ ਜਿਹੜਾ ਉਹ ਭਾਰਾ ਹੈ ਤੇ ਬੜੀ ਵੱਡੀ ਗੱਲ ਹੁੰਦੀ ਹੈ ਜਦੋਂ ਇੱਕ ਮਾਂ ਬਾਪ ਦੇ ਕੋਲੋਂ ਉਹਨਾਂ ਦੇ ਹੱਥੀਂ ਜਿਹੜਾ ਬੱਚੇ ਚਲੇ ਜਾਣ। ਸੋ ਵੱਡਾ ਹਾਦਸਾ ਜਿਹੜਾ ਇਸ ਪਿੰਡ ਦੇ ਵਿੱਚ ਹੋਇਆ, ਇਹ ਬਰਦਾਸ਼ਤ ਦੇ ਕਾਬਿਲ ਨਹੀਂ ਹੈ। ਸੋ ਨਲਾਇਕੀਆਂ ਨੇ ਸਰਕਾਰਾਂ ਦੀਆਂ, ਨਲਾਇਕੀਆਂ ਨੇ ਉਸ ਡਿਪਾਰਟਮੈਂਟ ਦੀਆਂ। ਅੱਜ ਜੇ ਇਹ ਹਾਦਸਾ ਹੋਇਆ ਤੇ ਅੱਜ ਫੀਤੇ ਫੜ ਕੇ ਇਹਦੀ ਮਿੰਤੀ ਵਾਸਤੇ ਵੀ ਆ ਗਏ। ਅੱਜ ਜੇ ਹਾਦਸਾ ਹੋਇਆ ਤਾਂ ਇਹ ਪੁਲ ਨੂੰ ਬਣਾਉਣ ਦੀਆਂ ਗੱਲਾਂ, ਦੀ ਰੇਲਿੰਗ ਲਾਉਣ ਦੀਆਂ ਗੱਲਾਂ ਵੀ ਹੋ ਗਈਆਂ। ਆ ਛਾਪੇ ਲਾ ਕੇ ਰਾਤ ਦਾ ਪੁਲ ਬੰਦ ਕੀਤਾ ਤਾਂ ਹੁਣ ਜਿਹੜੇ ਆ ਫੀਤੇ ਵੀ ਵੱਜਣੇ ਸ਼ੁਰੂ ਹੋ ਗਏ। ਸੋ ਕੀ ਇਹਨਾਂ ਬੱਚਿਆਂ ਦੀ ਮੌਤ ਤੋਂ ਬਾਅਦ ਹੀ ਜਾਗਣਾ ਸੀ? ਕੀ ਹਰ ਵਾਰ ਜਦੋਂ ਹਾਦਸੇ ਹੁੰਦੇ ਆ ਉਸ ਤੋਂ ਬਾਅਦ ਹੀ ਪ੍ਰਸ਼ਾਸਨ ਜਾਗਦਾ? ਸਵਾਲ ਪ੍ਰਸ਼ਾਸਨ ਤੇ ਵੀ, ਸਰਕਾਰਾਂ ਤੇ ਵੀ ਆ। ਵੋਟਾਂ ਪਾ ਕੇ ਇਹਨਾਂ ਸਰਕਾਰਾਂ ਨੂੰ ਅਸੀਂ ਆਪਦੀਆਂ ਸਹੂਲਤਾਂ ਵਾਸਤੇ, ਗਰੀਬ ਲੋਕਾਂ ਦੀ ਮਦਦ ਵਾਸਤੇ ਬਣਾਉਣੇ ਆ, ਪਰ ਹਾਲਾਤ ਇਹ ਆ ਕਿ ਕਿਤੇ ਨਾ ਕਿਤੇ ਜਦੋਂ ਵੱਡੇ ਹਾਦਸੇ ਹੁੰਦੇ ਆ ਉਦੋਂ ਹੀ ਸਰਕਾਰਾਂ ਜਾਗਦੀਆਂ ਤੇ ਪ੍ਰਸ਼ਾਸਨ ਜਾਗਦਾ।
ਨਹਿਰੀ ਡਿਪਾਰਟਮੈਂਟ।
ਨਹਿਰੀ ਡਿਪਾਰਟਮੈਂਟ ਦੇ।
ਹਾਂਜੀ, ਹਾਂਜੀ।
ਕੀ ਨਾਂ ਸਰ?
ਸੰਦੀਪ ਕੁਮਾਰ ਜੀ।
ਸੰਦੀਪ ਜੀ, ਜਿਹੜੀ ਮਿੱਟੀ ਚੱਕ ਕੇ ਆ ਪਰ ਸਾਈਡ ਤੇ ਪਾਈ ਜਾਂਦੇ ਆ, ਇਹਨੂੰ ਕੀ ਕਹਿੰਦੇ ਪਹਿਲਾਂ ਦੱਸੋ, ਜਿਹੜਾ ਇਹ ਮਿੱਟੀ ਪਾਉਣ ਨੂੰ ਇਹਨੂੰ ਕੀ ਕਹਿੰਦੇ?
ਹਾਂਜੀ, ਹਾਂਜੀ। ਨਹੀਂ, ਬੈਂਕ ਸਟਰੈਂਥਨਿੰਗ ਕਰ ਰਹੇ ਹਾਂ ਅਸੀਂ।
ਅੱਛਾ ਜੀ।
ਇਹੀ ਜੀ ਤੁਸੀਂ ਦੇਖ ਰਹੇ ਹੋ ਕਿ ਪੂਰੀ ਪੀਕ ਡਿਮਾਂਡ ਤੇ ਜਿਹੜੀ ਨਹਿਰ ਹੈਗੀ ਚੱਲ ਰਹੀ ਹੈ ਤੇ ਜਿਹੜੇ ਸਪੋਇਲਸ ਹੈਗੇ ਸੀ ਅਸੀਂ ਚੱਕ ਕੇ ਇੱਥੇ ਬੈਂਕ ਦੀ ਸਟਰੈਂਥਨਿੰਗ ਕੀਤੀ ਹੈ।
ਅੱਛਾ ਜੀ।
ਹਾਂਜੀ।
ਇਹ ਬਿਲਕੁਲ ਕੰਢੇ ਦੇ ਬਰਾਬਰ ਹੀ ਪਾਣੀ ਚੱਲ ਰਿਹਾ, ਪੁਲਾਂ ਦੇ ਨਾਲ ਲੱਗਾ ਪਿਆ।
ਨਹੀਂ, ਇਹ ਪੀਕ ਡਿਮਾਂਡ ਤੇ ਚੱਲ ਰਹੀ ਹੈ ਜੀ, ਡਿਮਾਂਡ ਦੇ ਹਿਸਾਬ ਨਾਲ ਜਿਹੜੀ ਪਾਣੀ ਹੈਗਾ ਉਸ ਹਿਸਾਬ ਨਾਲ ਛੱਡਿਆ ਜਾਂਦਾ।
ਅੱਜ ਕਿੰਨਾ ਕਿਊਸਕ ਪਾਣੀ ਇਸ ਨਹਿਰ 'ਚ?
ਇਹ ਲਗਭਗ 10,000 ਕਿਊਸਿਕ ਦੇ ਕਰੀਬ ਪਾਣੀ।
9700 ਕੁਛ ਸੀ।
ਹਾਂਜੀ, ਹਾਂਜੀ।
ਤੇ ਇਹ ਜਿਹੜੀ ਮਿੱਟੀ ਚੱਕ ਰਹੇ ਆ, ਇਹ ਤੁਸੀਂ ਚੱਕ ਸਕਦੇ ਹੋ ਪਰਲੇ ਬੰਨੇ ਸਾਰਾ?
ਨਹੀਂ, ਸਪੋਇਲ ਚੱਕ ਸਕਦੇ ਹਾਂ ਜੀ ਅਸੀਂ। ਡਿਪਾਰਟਮੈਂਟ ਦੀ ਮੰਨ ਲਓ ਜੂਰਿਸਡਿਕਸ਼ਨ ਹੈਗੀ ਹੈ।
ਨਹੀਂ, ਜੂਰੀਡਿਕਸ਼ਨ ਤਾਂ ਹੈਗੀ ਹੈ, ਚੱਕ ਸਕਦੇ ਹੋ ਸਰ, ਉਹ ਕਮਜ਼ੋਰ ਤਾਂ ਹੋ ਰਿਹਾ ਨਾ।
ਨਹੀਂ, ਨਹੀਂ, ਉਹ ਜਿੱਥੇ ਸਪੋਇਲ ਪਏ ਅਸੀਂ ਉਹ ਚੱਕ ਰਹੇ ਹਾਂ। ਕੋਈ ਇਹ ਨਹੀਂ ਹੈਗਾ ਵੀ ਅਸੀਂ ਉਹਦੇ ਕੋਈ ਡਿਜ਼ਾਈਨ ਤੋਂ ਵੱਧ ਮਿੱਟੀ ਚੱਕ ਰਹੇ ਹਾਂ। ਅਸੀਂ ਜਿਹੜੇ ਸਪੋਇਲਸ ਪਏ ਆ ਉਸ ਦੇ ਅਕੋਰਡਿੰਗ ਅਸੀਂ ਮਿੱਟੀ ਚੱਕ ਕੇ ਪਾ ਰਹੇ ਹਾਂ।